ਵੱਡੀ ਖਬਰ ਨਿਕਲ ਕੇ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੰਗਨਾ ਰਣੌਤ ਨੂੰ ਮਾਰਿਆ ਗਿਆ ਥੱਪੜ। ਬੀਜੇਪੀ ਦੀ ਜੇਤੂ ਉਮੀਦਵਾਰ ਕੰਗਨਾ ਰਣੌਤ ਨੂੰ ਮਾਰਿਆ ਗਿਆ ਥੱਪੜਾ। ਬਾਲੀਵੁੱਡ ਅਭਿਨੇਤਰਾ ਨੇ ਜੇਤੂ ਸਾਂਸਦ ਕੰਗਨਾ ਰਣੌਤ ਤੇ ਕੀਤਾ ਹਮਲਾ। ਚੰਡੀਗੜ੍ਹ ਦੇ ਏਅਰਪੋਰਟ ਤੇ ਕੰਗਨਾ ਰਣੌਤ ਨੂੰ ਮਾਰਿਆ ਗਿਆ ਥੱਪੜ। ਸੀਐਸਐਫ ਦੀ ਮਹਿਲਾ ਜਵਾਨ ਦੇ ਚੈਕਿੰਗ ਦੌਰਾਨ ਮਾਰਿਆ ਸੀ ਥੱਪੜ ਮਾਰਿਆ। ਮਹਿਲਾ ਜਵਾਨ ਨੇ ਚੈਕਿੰਗ ਦੌਰਾਨ ਥੱਪੜ ਮਾਰਨ ਦੇ ਆਰੋਪ। ਕੰਗਨਾ ਰਣੌਤ ਨੂੰ ਚੰਡੀਗੜ੍ਹ ਦਿੱਲੀ ਲਈ ਹੋਣਾ ਸੀ ਰਵਾਨਾ। ਥੱਪੜ ਮਾਰਨ ਲਈ ਮਹਿਲਾ ਜਵਾਨ ਤੋਂ ਪੁੱਛਗਿੱਛ ਲਈ ਕੀਤੀ ਜਾ ਰਹੀ ਸੀ। ਕੰਗਨਾ ਰਣੌਤ ਨੇ ਮਹਿਲਾ ਜਵਾਨ ਖਿਲਾਫ ਸਖਤ ਕੀਤੀ ਕਾਰਵਾਈ ਦੀ ਮੰਗ।